ਸੇਵਾ ਕੇਂਦਰ ਵਿੱਚ ਕੰਮ ਕਰਨ ਵਾਲੇ ਆਪਰੇਟਰਾਂ ਨੂੰ ਸਰਕਾਰ ਵੱਲੋਂ ਤਨਖਾਹ ਨਾ ਮਿਲਣ ਕਾਰਨ ਜਿੱਥੇ ਪੂਰੇ ਪੰਜਾਬ ਭਰ ਵਿੱਚ ਆਪਣਾ ਕੰਮਕਾਰ ਬੰਨ੍ਹ ਕੇ ਹੜਤਾਲ ਕੀਤੀ ਗਈ ਉੱਥੇ ਹੀ ਢੂੜੀ ਦੇ ਵਾਕਫ ਸੇਵਾ ਕੇਂਦਰ ਵਿੱਚ ਕੰਮ ਕਰਦੇ ਕਰਮਚਾਰੀਆਂ ਵੱਲੋਂ ਹੜਤਾਲ ਕੀਤੀ ਗਈ ਜਿਸ ਕਾਰਨ ਇਹ ਸੇਵਾ ਕੇਂਦਰ ਵਿੱਚ ਕੰਮ ਕਰਵਾਉਣ ਆਏ ਪੋਸਟ ਵਿੱਚ ਭਰਤੀ ਹੋਣ ਵਾਲੇ ਨੌਜਵਾਨਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਸੇਵਾ ਕੇਂਦਰ ਵਿੱਚ ਕੰਮ ਕਰਨ ਵਾਲੇ ਆਪਰੇਟਰ ਨੇ ਕੀ ਕਿਹਾ ਤੁਸੀਂ ਬੈਠੇ ਨੂੰ ਮੈਨੂੰ ਆਧਾਰ ਕਾਟਾ ਅਪਡੇਟ ਕਰਾਉਣ ਆਇਆ ਸੀ ਜਦੋਂ ਉੱਥੇ ਕਹਿੰਦੇ ਹੈ ਨਹੀਂ ਕਹਿੰਦੇ ਸਾਰੇ ਪੰਜਾਬ 'ਚ ਹੜਤਾਲ ਹੈ ਨਾ ਕੀ ਕਰਨੁੱਸੇ ਕੋਈ ਕੱਲ ਦੇ ਵਸਤੇ ਹੋਏ ਕਾਰਨ ਨਹੀਂ ਦੱਸਿਆ ਜੀ ਕਹਿੰਦੇ ਬੈਠ ਜਾਓ ਵੇਟ ਕਰ ਲਓ ਹੂੰ ਕੀ ਸਰਕਾਰ ਤੋਂ ਕੀ ਬਿਲ ਕਰਦੇ ਹੋ ਸਰਕਾਰ ਤੋਂ ਅਹੀਂ ਫੀਲ ਕਰਦੇ ਆਂ ਸਮੇਂ ਸਿਰ ਕੰਮ ਹੋਣਾ ਚਾਹੀਦਾ ਜੀ ਆਪਾਂ ਸਰ ਜੀ ਮੇਰਾ ਨਾਮ ਜਸਪੀਰ ਹੈ ਕੀ ਕਰਨ ਹੜਤਾਲ ਕਿਉਂ ਹੈ ਸਰ ਸੈਲਰੀ ਨਹੀਂ ਆ ਰਹੀ ਉਹਦੇ ਕਰਕੇ ਪਹਿਲਾਂ ਕੰਮ ਹੋ ਰਿਹਾ ਸੀ ਸਵੇਰੇ ਅਸੀਂ ਐਂਟਰੀਆਂ ਪਾਈਆਂ ਨੇ ਉਸ ਤੋਂ ਬਾਅਦ ਸਾਡੇ ਜਿਹੜੇ ਸਰ ਨੇ ਦੀਪਕ ਸ਼ਰਮਾ ਉਹਨਾਂ ਨੇ ਸਾਨੂੰ ਕਿਹਾ ਤੇ ਉਸ ਤੋਂ ਬਾਅਦ ਅਸੀਂ ਕੰਮ ਬੰਦ ਕੀਤਾ ਉਹ ਮੀਟਿੰਗ ਕਰਨ ਗਏ ਕੋਈ ਨਹੀਂ ਉਸ ਤੋਂ ਬਾਅਦ ਹੀ ਵੀ ਕਹਿਣਗੇ ਉਦੋਂ ਅਸੀਂ ਕੰਮ ਸ਼ੁਰੂ ਕਰਾਂਗੇ ਕਿੰਨੇ ਚਿਰ ਹੜਤਾਲ ਰਹੀ ਰਹੇਗੀ ਸਰ ਇਹਦੇ ਬਾਰੇ ਅਜੇ ਕੁਝ ਨਹੀਂ ਕਹਿ ਸਕਦੇ ਕਿਉਂਕਿ ਅੱਜ ਹੀ ਕੰਮ ਬੰਦ ਹੋਇਆ ਹੈ ਸਰਕਾਰ ਨੂੰ ਕੀ ਫੀਲ ਕਰਦੇ ਹੋ ਸਰਕਾਰ ਨੂੰ ਕਰਦੇ ਆਂ ਲੋਕ ਖੱਜਲ ਖਵਾਰਨਾ ਹੁਣ ਨਾ ਅਸੀਂ ਆਪਣਾ ਕੰਮ ਕਰੀਏ 26 ਫੈਬਰੂਆਰ ਨੂੰ ਕੰਮ ਕਰਕੇ ਸ਼ੁਰੂ ਕਰੀਏ ਲੋਕਾਂ ਨੂੰ ਖੱਜਲ ਖਵਾਰ ਨਹੀਂ ਕਰਾਉਣੀ ਹੈ ਸੈਲਰੀ ਗਾੜੀ ਨਹੀਂ ਸੁਹਰਤਾ ਲੇ ਕਿੰਨੇ ਚੁਰਤਾ ਦੇ ਅੱਜ ਤੂੰ ਹੀ ਕੀ ਮੰਗ ਕਰਦੇ ਸਰਕਾਰ ਮੰਗ ਤਾਂ ਵੀ ਸੈਲਰੀ ਸੈਲਰੀ ਪ੍ਰੋਪਰ ਇੱਕ ਟਾਈਮ ਤੇ ਇੱਕ ਡੇਟ ਤੇ ਆਵੇ ਜੀ ਬਸ ਹੋਰ ਕੋਈ ਮੰਗ ਨਹੀਂ ਸਾਡੀ ਕੀ ਅਗਰ ਸੈਲਰੀ ਲੋਕਾਂ ਨੂੰ ਖੱਜਲ ਖਵਾਰਨਾ ਹੋਵੇ ਫੇਰ ਦੇ ਉਹ ਲੋਕ ਮੜ ਰਹੇ ਨੇ ਕਿੰਨੇ ਟਾਈਮ ਤੋਂ ਜਿਹੜਾ ਸੈਲਰੀ ਮਿਲ ਰਹੀ ਚਲਿ ਜੇ ਪਹਿਲਾਂ ਸਾਡੀ ਟਾਈਮ ਤੇ ਆਉਂਦੀ ਸੀ ਨਾ ਹੁਣ ਪਿੱਛੋਂ ਜੇ ਦੋ ਦਿਨ ਮਹੀਨੇ ਦੀ ਆ ਨਹੀਂ ਰਹੀ ਜੂਨ ਦੀ ਹੁਣ ਕੱਟ ਕੇ ਆਈ ਹੈ ਜੀ ਨਿਲਾਈ ਦੀ ਪੈਂਡਿੰਗ ਆ ਜਿਹੜੀ ਜਸਤ ਹੋ ਗਈ ਸੀ ਠੀਕ ਹੈ ਨਾ ਜਨ ਜੀ ਹੜਤਾਲ ਐ ਚੱਪੀ ਚੱਲਦਾ ਤਾਂ ਇਹ ਜਲਦੀ ਟਾਈਮ ਤੇ ਆਵੇ ਫਿਰ ਸੈਵੀ ਜੀ ਤੇ ਸਾਡੀ ਜਿਹੜੀ ਆਈ ਹੈ ਸਾਡੀ ਦੋ ਤਿੰਨ ਮਹੀਨੇ ਦੀ ਕੱਟ ਨਹੀਂ ਆ ਰਹੀ ਜੀ ਦਰਦੀ ਇਸ ਕਰਕੇ ਇਹ ਪ੍ਰੇਸ਼ਾਨ ਆ ਕਿ ਮੰਗ ਕਰਦੇ ਆ ਕਿ ਜ਼ਿਆਦਾ ਲੋਕਾਂ ਤੋਂ ਵਾਲੀ ਹੋਣ ਤੇ ਫਿਰ ਟਾਈਮ ਸੈਵੀ ਆਵੇ ਤਾਂ ਲੋਕਾਂ ਦਾ ਕੰਮ ਚੱਲ ਜਾਈਏ ਪਰ ਅਲੀ ਵਜੀ ਆਏ ਸੀ ਤੇ ਪਰਸਪਰ ਜਾਣਾ ਆਈ ਤੇ ਉਹਦੇ ਵੀ ਧੰਨਵਾਦ ਕਰ ਦਿੱਤਾ ਗਿਆ ਜੀ ਕੱਲ ਵੀ ਚੁੱਕੀ ਸੀ ਇਸ ਕਰਕੇ ਅੱਜ ਫੇਰ ਆਉਣਾ ਪਿਆ ਅੱਜ ਹੜਤਾਲ ਆ ਤੁਸੀਂ ਕਹਿੰਦੇ ਹੋ ਇਸ ਕਰਕੇ ਨਾਲ ਫੇਰ ਵਾਪਸ ਆਉਣਾ ਪਿਆ ਉਸ ਵਾਸਤੇ ਹੀ ਅੱਗੇ ਛੁੱਟੀਆਂ ਨੇ ਜੋ ਸੱਪਛੜੀਵਾਰ ਐਤਵਾਰ ਪਾਸੋਂ ਸਾਡੀ ਘਰ ਤੇ ਹੁਣ ਅਸੀਂ ਉਸੇ ਜਾਲੇ ਕਰ ਕੀ ਕਹਾਂਗੇ ਡਾਕੂਮੈਂਟਾਂ ਲੈ ਗਏ ਸਾਡੇ ਦਾ ਸਾਡ ਦੋ ਸਾਲਾਂ ਦੀ ਬੇਤਕਰਾ। ਸਰਕਾਰ ਨੂੰ ਕੀ ਫੀਲ ਕਰਦੀ? ਸਰਕਾਰ ਨੇ ਜੇ ਜਿੰਮੇਦਾਰ ਨਹੀਂ ਸਾਡੇ ਆਰਮੀ ਵਾਲੇ ਜਵਾਖਾ ਵਾਲੇ ਡਾਕੂਮੈਂਟਾਂ ਬਾਰੇ ਧਿਆਨ ਲੱਤਰਿਆ ਵੀ ਬਤੁਆਦੀ ਇਹੇ ਬੀਤਾਰੇ। ਅਜਿਆ ਸਾਥੀ ਕੋਲ ਪਰਮਾਉਣ ਆਏ ਦੀਰੇ ਤੁਹਾਨੂੰ ਰਸੀਦ ਚਾਹੀਦੀ ਇਹ ਤਾਂ ਬਣਾ ਕੇ ਭਰਤੀ ਦੇ ਸਕਦੀ। ਦੋ ਤਿੰਨ ਦਿਨਾਂ ਰਹਿ ਗਏ ਸਾਡੇ ਇਹ ਕਹਿੰਦੇ ਹੁਣ ਕੰਮ ਬੰਦ ਹੈ ਜੀ ਅਸੀਂ ਉਧਰ ਵੀ ਜਾਏ ਕਿਉਂਕਿ ਸੁਵਿਧਾ ਕੇਂਦਰ ਤੇ ਉਧਰ ਵੀ ਸਾਡਾ ਕੰਮ ਨਹੀਂ ਹੈ ਜੀ। ਉਧਰ ਵੀ ਨਹੀਂ ਹੋਇਆ। ਕਿਵੇਂ ਦੇਖਿਆ ਗਿਆ ਪੂਰੇ ਪੰਜਾਬ ਪੱਧਰ ਵਿੱਚ ਸੇਵਾ ਕੇਂਦਰਾਂ 'ਚ ਹੜਤਾਲ ਹੈ ਨੌਜਵਾਨੇ ਖੱਜਲਖਵਾੜ ਹੋ ਰਹੇ ਨੇ ਕੀ ਸਰਕਾਰ ਨੂੰ ਕੀ ਪੀਲ ਕਰਦੇ ਬਸ ਉਹ ਫੀਲ ਦਾ ਕੀ ਕਰਨਾ ਹੈ ਹੁਣ ਪਤਾ ਹੀ ਲੱਗ ਰਹੀ ਹੈ ਦੇਖ ਕੇ ਸਾਡਾ ਕੰਮ ਕਰ ਦਿੱਤਾ ਜਾਵੇ ਜੀ ਗੱਲ ਠੀਕ ਹੈ ਜੀ ਅਸੀਂ ਸੁਵਿਧਾ ਕੇਂਦਰਾਂ ਦੀ ਸੈਲਰੀ ਪਾਈ ਜਾਵੇ ਅਸੀਂ ਸਰਕਾਰ ਦਾ ਧੰਨਵਾਦ ਕਰਾਂਗੇ ਕਿ ਸਭ ਦਾ ਵੀ ਕੰਮ ਕੀਤਾ ਜਾਏ ਬੇਟਾ ਇਸ ਤਰ੍ਹਾਂ ਖੱਜਲਖਵਾੜ ਹੋ ਰਹੇ ਨੇ ਖੱਜਲਖਵਾੜ ਹੋ ਰਹੇ ਆ ਜੀ ਆ ਆ ਸੁਵਿਧਾ ਕੇਂਦਰ ਤੋਂ ਵੀ ਆਇਆ ਸੀ ਸੁਵਿਧਾ ਕੇਂਦਰੋਂ ਆਖੀ ਗਿਆ ਅੱਜ ਵੀ ਕੰਮ ਬੰਦਾ ਇਮੋਰ ਤੋਂ ਸਾਨੂੰ ਤੇ ਇੱਥੇ ਸਾਨੂੰ ਇਮੋਰ ਦਾ ਇੰਨਾ ਦੀ ਇੰਨਾ ਦੀ ਤਨਖਾਹ ਨਹੀਂ ਪੈ ਰਹੀ ਸਾਡਾ ਜਿਹੜੇ ਖੰਡਰਵਾਰੀ ਆ ਉਹ ਰੇ ਸਾਡਾ ਵੀ ਨੌਕਰੀ ਦਾ ਸਵਾਲ ਹੈ ਕੀ ਮੰਗ ਕਰਦੇ ਹੋ ਸਾਡੇ ਸਰਟੀਫਿਕੇਟ ਬਣ ਜਾਣ ਤਾਂ ਬਸ ਇਹ ਮੰਗ ਹੈ ਇਹਨਾਂ ਦੀ ਤਨਖਾਹ ਪੈ ਜਾਵੇ ਸਾਡੇ ਸਰਟੀਫਿਕੇਟ ਬਣ ਜਾਣ ਅਸੀਂ ਇਹ ਮੰਗ ਲਈ